ਹੈਲੋ। ਕਹਿੰਦੇ ਮੇਲਾ ਮੇਲੀਆਂ ਦਾ, ਯਾਰਾਂ ਬੇਲੀਆਂ ਦਾ। ਮੇਲਾ ਮੇਲੀਆਂ ਦਾ, ਯਾਰਾਂ ਬੇਲੀਆਂ ਦਾ, ਪੈਸੇ ਧੇਲੀਆਂ ਦਾ। ਰਾਂਝਾ ਭਾਈਆਂ ਨੂੰ ਛੱਡ ਫਕੀਰ ਹੋਇਆ, ਹੀਰ ਛੱਡ ਗਈ ਸੰਗ ਸਹੇਲੀਆਂ ਦਾ। ਅਸੀਂ ਸੱਜਣਾਂ ਨੇ ਵੀ ਇੱਕ ਦਿਨ ਤੁਰ ਜਾਣਾ ਇੱਥੋਂ, ਤੇ ਕੁੰਡਾ ਮਾਰ ਕੇ ਇਹਨਾਂ ਹਵੇਲੀਆਂ ਦਾ। ਮੇਲੇ ਉੱਪਰ ਪਹੁੰਚੀਆਂ ਸਾਰੀਆਂ ਹੀ ਸੰਗਤਾਂ ਨੂੰ ਮੇਰੇ ਵੱਲੋਂ, Gurmeet Punjabi, ਹੁਸਨ ਮੀਤ, ਮੇਰੇ ਸੰਗੀਤ ਪਰਿਵਾਰ, ਮੇਰਾ ਛੋਟਾ ਜਿਹਾ ਪਰਿਵਾਰ, ਸਾਰਿਆਂ ਵੱਲੋਂ ਲੱਖ ਲੱਖ ਮੁਬਾਰਕਾਂ ਅੱਜ ਦੇ ਮੇਲੇ ਦੀਆਂ। ਅੱਜ ਤੁਸੀਂ ਧੰਨ ਧੰਨ ਬਾਬਾ, ਇੱਧਰ ਮੇਰੇ ਵੱਲ ਆ, ਪੀਰ ਬਾਬਾ ਸ਼ਾਹ ਸ਼ਾਹ ਵਲੀ ਜੀ ਸਰਕਾਰ ਦਾ ਤੁਸੀਂ ਮੇਲਾ ਮਨਾ ਰਹੇ ਹੋ, ਉਹਨਾਂ ਦੇ ਨਾਂ ਦੀ ਇੱਕ ਭਰ ਕੇ ਤਾੜੀ ਲਾ ਦਿਓ, ਜਿਨ੍ਹਾਂ ਦਾ ਅੱਜ ਮੇਲਾ ਆ, ਸਾਰਾ ਮੇਲਾ। ਮੁੱਖ ਸੇਵਾਦਾਰ ਜਸਬੀਰ ਸਿੰਘ ਜੀ, ਮੇਰਾ ਬੜਾ ਪਿਆਰਾ ਵੀਰ, ਹੁਣੇ ਜਿਨ੍ਹਾਂ ਨਾਲ ਬੈਠੇ ਆਏ ਆ ਅਜੇ, ਇੱਕ ਤਾੜੀ ਉਹਨਾਂ ਦੇ ਨਾਂ ਦੀ ਮਾਲੇ, ਬੜੀ ਸੇਵਾ ਕੀਤੀ ਭਰਾ ਨੇ, ਚਾਹ ਬੜੀ ਘੈਂਟ ਪਿਆਲੀ ਅਜੇ। ਔਰ ਹਰਵਿੰਦਰ ਸਿੰਘ ਜੀ, ਪੰਜਾਬ ਪੁਲਿਸ, ਪੀਪੀ ਲਿਖਿਆ ਹੈ, ਪੰਜਾਬ ਪੁਲਿਸ, ਤੇ ਮਾਸਟਰ ਜਸਪਾਲ ਸਿੰਘ ਜੀ, ਸੁਖਦੇਵ ਸਿੰਘ ਜੀ ਕਾਲਾ, ਪ੍ਰਭਜੀਤ ਸਿੰਘ ਜੀ, ਲਵਦੀਪ ਸਿੰਘ ਵੀਰ ਮੇਰਾ, ਸਾਹਿਲਪ੍ਰੀਤ, ਤੇ ਲਾਈਵ ਚੱਲ ਰਿਹਾ ਜਿਨ੍ਹਾਂ ਦਾ ਬਾਵਾ, ਦਿਲਬਾਗ ਬਾਵਾ ਮੇਰਾ ਵੱਡਾ ਵੀਰ, ਉਹ ਵੀ ਇਸੇ ਪਿੰਡ ਦੇ ਜੰਪਲ ਨੇ, ਜਿਨ੍ਹਾਂ ਦਾ ਲਾਈਵ ਅੱਜ ਲੱਗਾ ਹੋਇਆ ਹੈ, ਦੂਰ ਦੂਰ ਤੱਕ ਵਿਖਾ ਰਹੇ ਨੇ। ਪਾਪਾ ਪੰਨੂ ਜੀ ਬੈਠੇ ਆ ਕੈਮਰੇ ਦੇ ਉੱਤੇ, ਲਾਈਵ ਵਾਲਿਆਂ ਦਾ ਵੀ ਧੰਨਵਾਦ, ਸਾਡਾ ਆਪਣਾ ਚੈਨਲ ਹੈ। ਆਓ, ਜਿੱਥੋਂ ਤੱਕ ਮੇਰੀ ਆਵਾਜ਼ ਜਾਂਦੀ ਹੈ, ਮੈਂ ਬੇਨਤੀ ਕਰਾਂ ਕਿ ਜਿਹੜੇ ਮੇਰੇ ਵੀਰ ਇੱਧਰ ਉੱਧਰ ਬੈਠੇ ਨੇ ਜਾਂ ਮੇਲੇ ਵਿੱਚ ਨੇ, ਆਓ ਮੇਲੇ ਦੀ ਰੌਣਕ ਨੂੰ ਭਰੀਏ। ਪ੍ਰਬੰਧ ਬਹੁਤ ਵਧੀਆ ਆ। ਮੀਂਹ ਆਮ ਕਰਕੇ ਰੋਜ਼ ਮੇਲਿਆਂ 'ਚ ਜਾਂਦੇ ਆ, ਰੋਜ਼ਾਨਾ ਪ੍ਰੋਗਰਾਮ ਚੱਲਣ ਦੇ ਆ, ਤੇ ਐਸੇ ਮਹੀਨੇ ਦੇ ਵਿੱਚ ਹੀ ਚਾਰ ਪ੍ਰੋਗਰਾਮ ਕੈਂਸਲ ਹੋਏ ਆ ਮੀਂਹ ਦਾ ਕਰਕੇ। ਦੋ ਕੁ ਪੱਕੇ ਹੀ ਘਰੇ ਹੀ ਫੋਨ ਆ ਗਿਆ ਵੀ ਆਇਓ ਨਾ, ਤੇ ਦੋਵਾਂ ਤੋਂ ਅਸੀਂ ਪੈਸੇ ਲੈ ਆਏ ਹਾਂ ਤੇ ਗਾ ਕੇ ਨਹੀਂ ਆਏ, ਪਰ ਉਹ ਪੈਸੇ ਚੰਗੇ ਨਹੀਂ ਲੱਗਦੇ। ਹੁਣ ਤੁਸੀਂ ਕਹਿੰਦੇ ਫਿਰ ਮੋੜ ਆਉਣੇ ਸੀ, ਹੁਣ ਮੋੜੀਏ ਕਿੱਦਾਂ? ਆ ਨਾਲ ਪਰਿਵਾਰ ਆ ਇਹਨਾਂ ਦੀਆਂ, ਗਾਂਹ ਦੋ ਦੋ ਜਨਾਨੀਆਂ ਆ, ਦੋ ਦੋ ਬੱਚੇ ਆ, ਜਨਾਨੀ ਇੱਕ ਇੱਕ ਹੀ ਆ, ਤੇ ਸੂਤਰ ਨਹੀਂ ਆਉਂਦਾ ਕੰਮ। ਇਹ ਫਿਰ ਇਹਨਾਂ ਨੂੰ ਵੰਡ ਦਈਦੇ ਆ ਵੀ ਲਓ ਭਾਈ ਅੱਜ ਇਹੋ ਕੁਝ ਹੀ ਆ। ਤੇ ਪਰ ਮੈਂ ਪ੍ਰਬੰਧਕ ਕਮੇਟੀ ਦਾ ਧੰਨਵਾਦ ਆ ਵੀ ਨੋਨੇ ਪਿੰਡ ਤੋਂ ਕਲਾਕਾਰ ਖਾਲੀ ਨਹੀਂ ਮੁੜਦਾ, ਕਿੱਡਾ ਵਧੀਆ ਸ਼ੈੱਡ ਪਾਇਆ ਆ। ਬਾਬਾ ਜੀ ਮਿਹਰ ਕਰਨ, ਉਹ ਬੁਰਜੀਆਂ ਬਣੀਆਂ ਹੋਈਆਂ ਵਾ, ਮੈਨੂੰ ਲੱਗਦਾ ਵਧਾਉਣਗੇ ਕੰਮ। ਚਲੋ ਮੈਂ ਅਰਦਾਸ ਕਰਦਾ ਆ ਕਿ ਇਹਨੂੰ ਵਧਾ ਦਿੱਤਾ ਜਾਵੇ ਜੀ। ਅਜੇ ਹੁਣੀ ਸਾਰੇ ਵਧਾਈ ਦੇ ਪਾਤਰ ਆ ਸ਼ੈੱਡ ਵੱਲੋਂ, ਬਹੁਤ ਵਧੀਆ ਗੱਲ ਆ।
ਤੇ ਆਓ, ਕਈ ਪਿੰਡਾਂ ਵਾਲਿਆਂ ਨੂੰ ਮੈਂ ਕਹਿਣਾ ਨਾ, ਭਾਈ ਕਲਾਕਾਰ ਭਾਵੇਂ ਥੋੜ੍ਹਾ ਘਾਟੇ ਵਾਲਾ ਲਾ ਲਓ, ਸ਼ੈੱਡ ਇੱਕ ਵਾਰ ਜ਼ਰੂਰ ਬਣਾ ਲਓ। ਇਹ ਸਾਰੇ ਉਮਰ ਦਾ ਮੁੜ ਕੇ ਗੰਦ ਨਿਕਲ ਜਾਂਦਾ, ਮੀਂਹ ਮੂੰਹ ਆਈ ਜਾਵੇ ਫਿਰ। ਫਿਰ ਉਹਨੂੰ ਆਖੀਦਾ ਤੂੰ ਪਰਾਂ ਪਰਾਂ ਕੰਮ ਕਰੀ ਜਾ, ਸਾਡਾ ਸੂਤਰ ਆ ਹੁਣ, ਹੈ ਕਿ ਨਹੀਂ? ਆਹ ਗੱਲ ਹੋ ਜਾਂਦੀ ਹੈ। ਤੇ ਆਓ ਹੁਣ ਜ਼ਿਆਦੀਆਂ ਗੱਲਾਂ ਨਾ ਕਰੀਏ, ਸ਼ੁਰੂ ਕਰੀਏ ਅੱਜ ਦਾ ਪ੍ਰੋਗਰਾਮ। ਸਾਰੀ ਕਮੇਟੀ ਦਾ ਧੰਨਵਾਦ। ਕਲਾਕਾਰਾਂ ਦਾ ਪਿੰਡ ਆ ਬੰਡਾਲਾ। ਸਾਡੇ ਵੱਡੇ ਵੀਰ ਜੀ ਪਿੱਛੇ ਖੜ੍ਹੇ, ਕਿੱਧਰ ਚਲ ਗਿਆ ਲਾਡੀ ਉਸਤਾਦ? ਮੀਰਜ਼ਾਦਿਆਂ ਚੋਂ ਲਾਡੀ ਉਸਤਾਦ ਹੋਣੀਂ ਖੜ੍ਹੇ ਆ, ਉਹਨਾਂ ਦਾ ਵੀ ਬੜਾ ਧੰਨਵਾਦ ਆ ਲਾਡੀ ਜੀ ਹੋਣਾਂ ਦਾ। ਠੀਕ ਠਾਕ ਹੋ? ਹਾਂ, thank you. ਤੇ ਅੱਜ ਦਾ ਜਿਹੜਾ ਪ੍ਰੋਗਰਾਮ ਆ, ਕਾਲਾ ਸਾਊਂਡ ਬੰਡਾਲਾ, ਜਿਹੜੀ ਮੇਰੇ ਨਾਲ ਪ੍ਰੋਪਰ ਸਾਰੇ ਪ੍ਰੋਗਰਾਮਾਂ ਤੇ ਮੇਰੇ ਨਾਲ ਪੱਕੀ ਚੱਲਦੀ ਆ ਪਿਛਲੇ 10 ਸਾਲ ਤੋਂ। ਗੋਪੀ, ਇਹਨਾਂ ਦੀ ਬਦੌਲਤ ਰੱਬ ਵਰਗੀਆਂ ਰੂਹਾਂ ਦੇ ਮੈਂ ਦਰਸ਼ਨ ਕਰਕੇ, ਨਾਂ ਦੀ ਤਾੜੀ ਲਾ ਦਿਓ ਇੱਕ ਵੱਡੇ ਵੀਰ ਕਾਲੇ ਦੇ ਨਾਂ ਦੀ, ਸਾਰੇ ਜਾਣਿਆਂ ਦੀ। ਆਓ ਹੁਣ ਜ਼ਿਆਦੀਆਂ ਗੱਲਾਂ ਨਾ ਕਰਦੇ, ਇੱਕ ਧਾਰਮਿਕ ਗੀਤ ਨੂੰ ਸ਼ੁਰੂ ਕਰੀਏ, ਵਾਹਿਗੁਰੂ ਦਾ ਨਾਂ ਲਈਏ ਕਿ ਮਾਲਕਾ ਤੁਸੀਂ ਅੱਜ ਜਿੰਨੇ ਜਾਣੇ ਮੈਨੂੰ ਸੁਣਨ ਆਉਂਦੇ ਆ, ਦੂਰੋਂ ਦੂਰੋਂ ਚੱਲ ਕੇ, ਦੋ ਦੋ ਦਿਨ ਪਹਿਲਾਂ ਪੱਠੇ ਵੱਢ ਲੈਂਦੇ ਆ ਵੀ ਸਵੇਰੇ ਉਹਨੂੰ ਸੁਣਨਾ। ਤੁਹਾਡੀ ਅਰਦਾਸ ਆਉਂਦਿਆਂ ਹੀ ਕਰਨ ਲੱਗਾ ਵਾਂ, ਕਿਉਂਕਿ ਝੜੀ 'ਚ ਪੱਠੇ ਵੱਢਣੇ ਬੜੇ ਔਖੇ। ਮੈਂ ਬੜਾ ਚਿਰ ਵੱਢੇ ਆ, ਮੈਨੂੰ ਪਤਾ। ਪੱਠੇ ਵੱਢਣ ਜਾਣਾ ਇਹੋ ਜਿਹੇ 'ਚ, ਝੜੀ 'ਚ ਸਾਲੀਆਂ ਭੂੰਡੀਆਂ ਜਿਹੀਆਂ ਚੜ੍ਹਦੀਆਂ ਹੁੰਦੀਆਂ ਸੀ। ਹਨਾ ਨਾ, ਉਹ ਪਤਾ ਨਹੀਂ ਕੀ ਹੁੰਦਾ ਸੀ ਉਹ। ਫਿਰ ਡੰਗਰ ਸਾਂਭਣੇ ਪਤਾ, ਡੰਗਰਾਂ ਦਾ ਪਤਾ ਭਾਊ ਇਹੋ ਜਿਹੇ 'ਚ ਹੀ ਲੱਗਦਾ ਵਾ, ਝੜੀ 'ਚ ਹੀ। ਸਹੀ ਗੱਲ ਹੈ ਨਾ? ਉਧਰੋਂ ਕਿਤੇ ਮੱਝ ਸੰਗਲ 'ਚ ਹੱਥ ਦੇ ਦੇ, ਆਏ ਹਾਏ ਹਾਏ, ਕੂਹਣੀ ਮਾਰਨੀ ਉਹਦੇ ਮੱਥੇ ਤੇ, ਸੱਟ ਵੀ ਕੂਹਣੀ ਤੇ ਹੀ ਫੇਰ ਲੱਗਣੀ। ਉਧਰੋਂ ਭਾਪੇ ਨੇ ਰੌਲਾ ਪਾਈ ਜਾਣਾ, "ਓਏ ਮੈਰੂ ਨੂੰ ਨਹੀਂ ਮਾਰੀਦਾ ਹੁੰਦਾ, ਦੁੱਧ ਪੀਦਾ ਇਹਦਾ।" ਵੀ ਫਿਰ ਮੈਰੂ ਤੂੰ ਬੰਨ੍ਹ ਲਾ। ਇਹ ਹੀ ਡੰਗਰ ਸਾਂਭਣੇ ਔਖੇ ਆ ਝੜੀ 'ਚ। ਤੇ ਆਓ ਫਿਰ ਤੰਦਰੁਸਤੀਆਂ ਮੰਗੀਏ ਤੇ ਬਾਬਾ ਤੁਹਾਨੂੰ ਦੁੱਧ ਪੁੱਤ ਦੇਵੇ। ਤਰਨ ਤਾਰਨ ਦੀ ਬੜੀ ਖੂਬਸੂਰਤ ਜਿਹੀ ਧਰਤੀ, ਗੁਰੂ ਅਰਜਨ ਦੇਵ ਦੀ ਧਰਤੀ, ਇੱਕ ਧਾਰਮਿਕ ਗੀਤ ਨਾਲ ਹਾਜ਼ਰੀ ਲਵਾਵਾਂ। ਇਹ ਦੋ ਗੀਤ ਅੱਜ ਧਾਰਮਿਕ ਗਾਏ ਜਾਣਗੇ, ਇੱਕ ਵਾਰ ਗਾਈ ਜਾਊਗੀ ਤੇ ਇੱਕ ਗੁਰੂ ਨਾਨਕ ਪਾਤਸ਼ਾਹ ਦਾ, ਉਹਨਾਂ ਦੇ ਪਰਿਵਾਰ ਦੀ ਹਾਜ਼ਰੀ ਲੱਗੂਗੀ। ਮੈਂ ਕਿਹਾ ਸੀ ਜਿੰਨੇ ਵੀ ਦੂਰੋਂ ਨੇੜਿਓਂ ਚੱਲ ਕੇ ਸਾਨੂੰ ਸੁਣਨ ਆਉਂਦੇ ਨੇ, ਇਹ ਗਾਣਾ ਪਹਿਲਾਂ ਉਹਨਾਂ ਤੇ ਕਿ ਮਾਲਕਾ ਮੇਰੇ ਰੱਬ ਸਰੋਤਿਆਂ ਨੂੰ, ਜਿਨ੍ਹਾਂ ਕਰਕੇ ਮੇਰੇ ਘਰੇ ਚੁੱਲ੍ਹਾ ਪੱਕਦਾ ਹੈ, ਆਹ 10-15 ਜਾਣੇ ਨਾਲ ਇਹਨਾਂ ਦੇ ਘਰੇ ਚੁੱਲ੍ਹਾ ਪੱਕਦਾ ਹੈ, ਇਹਨਾਂ ਨੂੰ ਹੋਰ ਕੁਝ ਭਾਵੇਂ ਦਈਂ ਤੇ ਭਾਵੇਂ ਨਾ ਦਈਂ, ਅਸੀਂ ਨਹੀਂ ਕਹਿੰਦੇ, ਪਰ ਤੰਦਰੁਸਤੀ ਸਾਰਿਆਂ ਨੂੰ ਦੇ ਕੇ ਰੱਖੀਂ। ਤੇ ਦੁਨੀਆ ਦੀ ਸਭ ਤੋਂ ਵੱਡੀ ਵੀਰੇ ਜਾਇਦਾਦ ਹੈਗੀ ਆ ਤੰਦਰੁਸਤੀ। ਜਿੰਨੀ ਮਰਜ਼ੀ ਪੈਲੀ ਬਣਾ ਲਓ, ਜਿੰਨਾ ਮਰਜ਼ੀ ਪੈਸਾ ਇਕੱਠਾ ਕਰ ਲਓ, ਅਸੀਂ ਰੋਜ਼ ਪੈਸੇ ਕਮਾਉਂਦੇ ਆ, ਪਰ ਜਿੱਦਣ ਸਰੀਰ ਨਾ ਠੀਕ ਹੋਵੇ, ਉਦਣ ਪਤਾ ਲੱਗਦਾ ਕਿ ਪੈਸਾ ਮਿੱਟੀ ਆ। ਤੇ ਸਭ ਤੋਂ ਵੱਡੀ ਹੈਗੀ ਤੰਦਰੁਸਤੀ। ਲੱਖਾਂ ਕਰੋੜਾਂ ਰੁਪਈਆਂ ਵਾਲੇ ਹਸਪਤਾਲਾਂ 'ਚ ਰੁਲਦਾ, ਡਾਕਟਰ ਨੂੰ ਕਹਿੰਦੇ, "ਡਾਕਟਰਾ, ਪੈਸੇ ਜਿੰਨੇ ਮਰਜ਼ੀ ਲੈ ਲਾ, ਠੀਕ ਕਰ ਦੇ।" ਤੇ ਡਾਕਟਰ ਵੀ ਉਹ ਆਂਹਦਾ, "ਭਾਊ, ਮੈਂ ਤੇ ਇਲਾਜ ਕਰਨ ਡਿਆ, ਬਾਕੀ ਬਾਬੇ ਨਾਨਕ ਦੇ ਹੱਥ 'ਚ ਆ।" ਤੇ ਜੇ ਫਿਰ ਆਪਾਂ ਬਾਬੇ ਨਾਨਕ ਤੋਂ ਇਲਾਜ ਕਰਾਉਣਾ ਤਾਂ ਆਪਾਂ ਕਹੀਏ ਹੀ ਉਹਨੂੰ ਵੀ ਬਾਬਾ ਜੀ ਬਿਮਾਰ ਹੀ ਨਾ ਕਰਿਓ। ਮੈਂ ਇਹੀ ਅਰਦਾਸ। ਓਏ ਹੋਏ, ਧੰਨਵਾਦ ਤੁਹਾਡਾ। ਰਾਤ ਦਿਨੇ ਗੁਣ ਗਾਵਾਂ।
ਰਾਤ ਦਿਨੇ ਗੁਣ ਗਾਵਾਂ ਮੈਂ ਤੇਰੇ ਮਾਲਕਾ, ਰਾਤ ਦਿਨੇ ਗੁਣ ਗਾਵਾਂ ਮੈਂ ਤੇਰੇ ਮਾਲਕਾ, ਤੰਦਰੁਸਤੀਆਂ ਬਖਸ਼ੀ ਸਭ ਨੂੰ ਬਾਬਾ ਨਾਨਕਾ, ਤੰਦਰੁਸਤੀਆਂ ਬਖਸ਼ੀ ਸਭ ਨੂੰ ਬਾਬਾ ਨਾਨਕਾ। ਦੁੱਖ ਵੇਲੇ ਅਰਦਾਸ ਕਰਾਂ ਤੇ ਸੁੱਖ ਵੇਲੇ ਸ਼ੁਕਰਾਨਾ, ਮੇਰਾ ਇੱਥੇ ਕੁਝ ਨਹੀਂ ਮਾਲਕਾ, ਤੇਰਾ ਹੀ ਦਿੱਤਾ ਖਾਨਾ। ਦੁੱਖ ਵੇਲੇ ਅਰਦਾਸ ਕਰਾਂ ਤੇ ਸੁੱਖ ਵੇਲੇ ਸ਼ੁਕਰਾਨਾ, ਮੇਰਾ ਇੱਥੇ ਕੁਝ ਨਹੀਂ ਮਾਲਕਾ, ਤੇਰਾ ਹੀ ਦਿੱਤਾ ਖਾਨਾ। ਓ ਖੁਸ਼ੀਆਂ ਨਾ ਖਿੜੇ ਰਹਿਣ ਚਿਹਰੇ ਮਾਲਕਾ, ਖੁਸ਼ੀਆਂ ਨਾ ਖਿੜੇ ਰਹਿਣ ਚਿਹਰੇ ਮਾਲਕਾ, ਤੰਦਰੁਸਤੀਆਂ ਬਖਸ਼ੀ ਸਭ ਨੂੰ ਬਾਬਾ ਨਾਨਕਾ, ਤੰਦਰੁਸਤੀਆਂ ਬਖਸ਼ੀ ਸਭ ਨੂੰ ਬਾਬਾ ਨਾਨਕਾ। ਹੱਕ ਸੱਚ ਦੀ ਕਰਾਂ ਕਮਾਈ, ਕੁਫਰ ਕਦੇ ਨਾ ਤੋਲਾਂ, ਤੇਰਾ ਭਾਣਾ ਮੀਠਾ ਲਾਗੇ ਇਹੋ ਹੀ ਮੁਖ ਚੋਂ ਬੋਲਾਂ। ਹੱਕ ਸੱਚ ਦੀ ਕਰਾਂ ਕਮਾਈ, ਕੁਫਰ ਕਦੇ ਨਾ ਤੋਲਾਂ, ਤੇਰਾ ਭਾਣਾ ਮੀਠਾ ਲਾਗੇ ਇਹੋ ਮੁਖ ਚੋਂ ਬੋਲਾਂ। ਓ ਖੁਸ਼ੀਆਂ ਨਾ ਭਰੇ ਰਹਿਣ ਵਿਹੜੇ ਮਾਲਕਾ, ਖੁਸ਼ੀਆਂ ਨਾ ਭਰੇ ਰਹਿਣ ਵਿਹੜੇ ਮਾਲਕਾ, ਤੰਦਰੁਸਤੀਆਂ ਬਖਸ਼ੀ ਸਭ ਨੂੰ ਬਾਬਾ ਨਾਨਕਾ, ਤੰਦਰੁਸਤੀਆਂ ਬਖਸ਼ੀ ਸਭ ਨੂੰ ਬਾਬਾ ਨਾਨਕਾ।
ਸਭ ਤੋਂ ਵੱਡਾ ਤੂੰ ਮਾਲਕਾ, ਤੇਰੀਆਂ ਤੂੰ ਜਾਣੇ।
ਤੇਰੀਆਂ ਤੂੰ ਜਾਣੇ, ਤੇਰੀਆਂ ਤੂੰ ਜਾਣੇ।
ਤੇਰੀ ਛਤਰ ਛਾਇਆ ਬੈਠਾ ਪੰਜਾਬੀ ਮੌਜਾਂ ਮਾਣੇ।
ਪੰਜਾਬੀ ਮੌਜਾਂ ਮਾਣੇ, ਪੰਜਾਬੀ ਮੌਜਾਂ ਮਾਣੇ।
ਸਭ ਤੋਂ ਵੱਡਾ ਤੂੰ ਮਾਲਕਾ, ਤੇਰੀਆਂ ਤੂੰ ਜਾਣੇ। ਤੇਰੀ ਛਤਰ ਛਾਇਆ ਬੈਠਾ ਰਣਗੜ੍ਹ ਮੌਜਾਂ ਮਾਣੇ। ਪੰਛੀ ਦੇ ਦੁੱਖ ਸੁਣ ਲਈਂ ਹੋ ਕੇ ਨੇੜੇ ਮਾਲਕਾ, ਪੰਛੀ ਦੇ ਦੁੱਖ ਸੁਣ ਲਈਂ ਹੋ ਕੇ ਨੇੜੇ ਮਾਲਕਾ। ਤੰਦਰੁਸਤੀਆਂ ਬਖਸ਼ੀਂ ਸਭ ਨੂੰ ਬਾਬਾ ਨਾਨਕਾ, ਤੰਦਰੁਸਤੀਆਂ ਬਖਸ਼ੀਂ ਸਭ ਨੂੰ
ਬਾਬਾ ਨਾਨਕਾ।
ਹਾਂਜੀ, ਜਦੋਂ ਥੋੜ੍ਹੀ ਜਿਹੀ ਉਸ ਪਰਿਵਾਰ ਦੇ ਵਿੱਚ ਝਾਤ ਮਾਰੀਏ ਜਿਹਨੇ ਖਲੋਣ ਜੋਗਾ ਕੀਤਾ ਦੁਨੀਆ ਤੇ, ਜਿਹਨੇ ਦੁਨੀਆ 'ਚ ਬਹਿਣ ਜੋਗਾ ਕੀਤਾ ਹੈ, ਜਿਹਨੇ ਇੱਕ ਵੱਖਰੀ ਪਛਾਣ ਦਿੱਤੀ ਆ। ਜਦੋਂ ਉਸ ਪਰਵਰਦਗਾਰ ਦੇ ਛੋਟੇ ਸਾਹਿਬਜ਼ਾਦੇ ਗੰਗੂ ਤੋਂ ਠਹਿਰੇ ਆ ਤੇ ਗੰਗੂ ਦੇ ਮਨ 'ਚ ਲਾਲਚ ਆ ਜਾਂਦਾ ਤੇ ਗੰਗੂ ਪਾਪੀ ਕੀ ਕਰਦਾ, ਰਾਤ ਸੋਨੇ ਦੀਆਂ ਮੋਹਰਾਂ ਚੁਰਾ ਲੈਂਦਾ ਮਾਤਾ ਗੁਜਰੀ ਹੋਣਾਂ। ਤੇ ਸਵੇਰੇ ਜਾ ਕੇ ਕਿ ਮੁਗਲ ਸਰਕਾਰ ਮੈਨੂੰ ਇਨਾਮ ਦਊਗੀ, ਜਾ ਕੇ ਥਾਣੇ ਚੁਗਲੀ ਲਾ ਆਉਂਦਾ ਮੋਰਿੰਡੇ ਵੀ ਸਾਹਿਬਜ਼ਾਦੇ ਮੇਰੇ ਕੋਲ ਆ, ਮੇਰੇ ਕੋਲ ਲੁਕੇ ਆ। ਪਰ ਸਾਧ ਸੰਗਤ ਜੀ, ਉਹ ਲੁਕੇ ਨਹੀਂ, ਉਹ ਠਹਿਰੇ ਸੀ। ਉਹਨਾਂ ਨੂੰ ਵਿਸ਼ਵਾਸ ਸੀ ਇਹ ਗੰਗੂ ਸਾਡਾ ਰਸੋਈਆ ਆ, ਉਹਨਾਂ ਨੂੰ ਯਕੀਨ ਸੀ। ਤੇ ਜਦੋਂ ਯਕੀਨ ਹੀ ਤਾਰ-ਤਾਰ ਹੋ ਗਿਆ, ਮਾਤਾ ਗੁਜਰੀ ਤੋਂ ਕਾਹਦਾ ਓਹਲਾ ਸੀ, ਉਹ ਤੇ ਬੱਚੇ ਹੀ ਪਰਵਰਦਗਾਰ ਦੇ ਸੀ। ਇਹ ਇਤਿਹਾਸ ਬਾਨਾ ਸੀ। ਸੁੱਚੇ ਨੰਦ ਨੇ ਕਿਹਾ ਸੀ ਨਾ, ਉਹ ਤੁਹਾਡਾ ਕੀ ਇਰਾਦਾ, ਤੁਹਾਡੀ ਜਾਤ 'ਚ ਇੱਥੇ ਮਹਿਲ ਬਣ ਜਾਣਗੇ ਜੇ ਤੁਸੀਂ ਇੰਨਾ ਮੰਨੀ ਦੇ। ਤੇ ਸਾਹਿਬਜ਼ਾਦੇ ਮੁਸਕਰਾਏ ਸੀ ਦਿਲ 'ਚ ਵੀ ਤੈਨੂੰ ਕੀ ਪਤਾ ਸੁੱਚਿਆ, ਇੱਥੇ ਪੋਹ ਦੇ ਦਿਨਾਂ 'ਚ ਇਹੋ ਜਿਹੇ ਮੇਲੇ ਲੱਗਣੇ ਆ ਨਾ ਕਿ ਦੁਨੀਆ ਯਾਦ ਕਰਿਆ ਕਰੂਗੀ। ਧੰਨਵਾਦੀ। ਹੁਣ ਜਦੋਂ ਸਾਹਿਬਜ਼ਾਦਿਆਂ ਨੂੰ ਸਿਪਾਹੀ ਫੜਨ ਆ ਜਾਂਦੇ ਆ, ਮਾਤਾ ਗੁਜਰੀ ਨੂੰ ਪਤਾ ਸੀ ਇਹ ਕੰਮ ਗੰਗੂ ਨੇ ਕੀਤਾ ਆ। ਤੇ ਗੰਗੂ ਖੇਖਣ ਜੇ ਕਰਦਾ ਵਾ ਵੀ ਮੈਨੂੰ ਨਹੀਂ ਪਤਾ ਹੀ ਨਹੀਂ ਸਿਪਾਹੀਆਂ ਨੂੰ ਕਿਹਨੇ ਦੱਸਿਆ। ਹੁਣ ਮਾਤਾ ਗੁਜਰੀ ਦੇ ਸਵਾਲ ਗੰਗੂ ਨੂੰ ਹੁੰਦੇ ਆ, ਗੰਗੂ ਕੀ ਜਵਾਬ ਦਿੰਦਾ? ਚੰਗੀ ਨਹੀਂ ਉਹ ਕੀਤੀ ਸਾਡੇ ਨਾਲ ਗੰਗੂਆ ਵੇ ਮੇਰੇ ਗੋਬਿੰਦ ਦੇ ਲਾਲ ਫੜਾ ਕੇ।
ਚੰਗੀ ਉਹ ਕੀਤੀ ਸਾਡੇ ਨਾਲ ਗੰਗੂਆ ਵੇ ਮੇਰੇ ਗੋਬਿੰਦ ਦੇ ਲਾਲ ਫੜਾ ਕੇ।
ਹਾਂਜੀ, ਅੱਖ ਸਾਡੇ 'ਚ ਰੱਖੋ ਤੇ ਧਿਆਨ ਰੱਖੋ। 3 ਘੰਟੇ ਤੁਹਾਡੇ ਤੋਂ ਮੰਗੂ। ਧੰਨਵਾਦ ਜੀ। ਕੀ ਨਾਂ ਜੇ? ਨਾਮ ਨਾਂ ਤਾਂ ਪੁੱਛੀਦਾ ਵੀ ਤੁਹਾਡਾ ਨਾਂ ਬੋਲਾਂਗੇ ਫਿਰ ਗਵਾਂਢੀ ਨੂੰ ਵੀ ਆਦਤ ਪਊਗੀ। ਬਾਬਾ ਜੀ ਦੇ ਨਾਂ ਤੇ। Thank you ਜੀ, thank you. ਚੰਗੀ ਨਹੀਂ ਉਹ ਕੀਤੀ ਸਾਡੇ।
ਚੰਗੀ ਨਹੀਂ ਹੂੰ ਕੀਤੀ ਸਾਡੇ ਨਾਲ ਗੰਗੂਆ ਵੇ ਮੇਰੇ ਗੋਬਿੰਦ ਦੇ ਲਾਲ ਫੜਾ ਕੇ। ਚੰਗੀ ਨਹੀਂ ਹੂੰ ਕੀਤੀ ਸਾਡੇ
ਨਾਲ ਗੰਗੂਆ ਵੇ ਮੇਰੇ ਗੋਬਿੰਦ ਦੇ ਲਾਲ ਫੜਾ ਕੇ।
ਉਹ ਸਾਡੇ ਸਿਰ ਮਾਤਾ ਐਵੇਂ ਦੋਸ਼ ਮਰਦੀ, ਸਾਡੇ ਸਿਰ ਮਾਤਾ ਐਵੇਂ ਦੋਸ਼ ਮਰਦੀ ਨਹੀਂ ਲੈ ਗਏ ਸੂਬੇ ਦੇ ਸਿਪਾਹੀ ਘਰੋਂ ਆ ਕੇ। ਚੰਗੀ ਨਹੀਂ ਕੀਤੀ ਸਾਡੇ ਨਾਲ ਗੰਗੂਆ ਵੇ ਮੇਰੇ ਗੋਬਿੰਦ ਦੇ ਲਾਲ ਫੜਾ ਕੇ। ਐਵੇਂ ਸਾਨੂੰ ਭੰਡੇ ਤੂੰ ਛੱਜ ਵਿੱਚ ਪਾ ਕੇ ਮਾਂ, ਐਵੇਂ ਸਾਨੂੰ ਭੰਡੇ ਤੂੰ ਛੱਜ ਵਿੱਚ ਪਾ ਕੇ ਮਾਂ, ਚੁਗਲੀ ਮੋਰਿੰਡੇ ਥਾਣੇ ਕੀਤੀ ਕਿਸੇ ਜਾ ਕੇ ਮਾਂ। ਐਵੇਂ ਸਾਨੂੰ ਭੰਡੇ ਤੂੰ ਛੱਜ ਵਿੱਚ ਪਾ ਕੇ ਮਾਂ, ਚੁਗਲੀ ਮੋਰਿੰਡੇ ਥਾਣੇ ਕੀਤੀ ਕਿਸੇ ਜਾ ਕੇ, ਚੁਗਲੀ ਮੋਰਿੰਡੇ ਥਾਣੇ
ਕਿਸੇ ਜਾ ਕੇ ਮਾਂ।
ਘੋੜੇ ਖੜ ਗਏ ਦਰਾਂ ਦੇ ਮੂਹਰੇ ਆ ਕੇ, ਘੋੜੇ ਖੜ ਗਏ ਦਰਾਂ ਦੇ ਮੂਹਰੇ ਆ ਕੇ। ਸਾਡੇ ਸਿਰ ਮਾਤਾ ਐਵੇਂ ਦੋਸ਼ ਮਰਦੀ, ਸਾਡੇ ਸਿਰ ਮਾਤਾ ਐਵੇਂ ਦੋਸ਼ ਮਰਦੀ ਨਹੀਂ ਲੈ ਗਏ ਸੂਬੇ ਦੇ ਸਿਪਾਹੀ ਘਰੋਂ ਆ ਕੇ। ਚੰਗੀ ਨਹੀਂ ਕੀਤੀ ਸਾਡੇ ਨਾਲ ਗੰਗੂਆ ਵੇ ਮੇਰੇ ਗੋਬਿੰਦ ਦੇ ਲਾਲ ਫੜਾ ਕੇ। ਹੋ ਚੰਗੀ ਨਹੀਂ ਕੀਤੀ ਸਾਡੇ ਨਾਲ ਗੰਗੂਆ ਵੇ ਮੇਰੇ ਗੋਬਿੰਦ ਦੇ ਲਾਲ ਫੜਾ ਕੇ। ਵੇ ਮੇਰੇ
ਗੋਬਿੰਦ ਦੇ ਲਾਲ ਫੜਾ ਕੇ।
ਵੇ ਮੇਰੇ
ਗੋਬਿੰਦ ਦੇ ਲਾਲ ਫੜਾ ਕੇ।
ਵੇ ਮੇਰੇ ਗੋਬਿੰਦ ਦੇ ਲਾਲ ਫੜਾ ਕੇ।